ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 394। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਬੋਲੇ ਕੌੜਾ ਜਿਹਬਾ ਕੀ ਫੂੜ, ਸਦਾ ਭੂਖੀ ਪਿਰ ਜਾਣੈ ਦੂਰ। ਐਸੀ ਇਸਤਰੀ ਇਕ ਰਾਮ ਉਪਾਈ, ਉਨ ਸਭ ਜਗ ਖਾਇਆ ਹਮ ਗੁਰ ਰਾਖੇ ਮੇਰੇ ਭਾਈ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਮਹਾਰਾਜ ਸਾਡੇ ਅੰਦਰਲੀ ਬਿਰਤੀ ਦੀ ਗੱਲ ਕਰਦੇ ਨੇ। ਜਿਹੜਾ ਮਨਮੁਖ ਹੈ, ਮਾਇਆਧਾਰੀ ਹੈ, ਮਹਾਰਾਜ ਉਹਦੀ ਬਿਰਤੀ ਦੀ ਗੱਲ ਕਰ, ਕਿਉਂਕਿ ਸਾਡੇ ਅੰਦਰ ਬਿਰਤੀਆਂ ਨੇ। ਚੰਗੀ ਬਿਰਤੀ ਹੈ, ਮਾੜੀ ਬਿਰਤੀ ਹੈ, ਸੋਚ ਹੈ, ਵਿਚਾਰ ਹੈ, ਕਿਹੋ ਜਿਹੇ ਆਉਂਦੇ ਨੇ, ਕਿਹੋ ਜਿਹੇ ਨਹੀਂ ਆਉਂਦੇ। ਤੇ ਮਹਾਰਾਜ ਉਹਨਾਂ ਮਨਮੁਖ ਲੋਕਾਂ ਦੀ ਗੱਲ ਕਰਦੇ ਆ ਕਿ ਉਹਨਾਂ ਦਾ ਰਹਿਣ ਸਹਿਣ ਕਿਹੋ ਜਿਹਾ, ਉਹਨਾਂ ਦੀ ਦਿੱਖ ਕਿਹੋ ਜਿਹੀ ਹੈ। ਮਾਇਆ ਜਦੋਂ ਪ੍ਰਭਾਵ ਪਾਉਂਦੀ ਹੈ ਤਾਂ ਉਹਨਾਂ ਅੰਦਰ ਵਰਤਾਰੇ ਕੀ ਵਰਤਦੇ ਨੇ ਸੰਸਾਰ ਦੇ। ਮਾਥੈ ਤ੍ਰਿਕੁਟੀ ਦ੍ਰਿਸ਼ਟ ਕਰੂਰ, ਕਹਿੰਦੇ ਮੱਥੇ ਤੇ ਤਿਉੜੀ ਰਹਿੰਦੀ ਹੈ, ਖਿਝ ਰਹਿੰਦੀ ਹੈ। ਜਿਹੜੀ ਵੇਖਣੀ ਚਾਕਣੀ ਹੈ ਉਹ 'ਚ ਦ੍ਰਿਸ਼ਟੀ ਵਿੱਚ ਕਰੂਰਤਾ ਹੈ, ਕਠੋਰਤਾ ਹੈ। ਸਾਡੀ ਜ਼ਬਾਨ ਤੋਂ ਜ਼ਿਆਦਾ ਸਾਡੀਆਂ ਅੱਖਾਂ ਬੋਲਦੀਆਂ ਨੇ। ਉਹਨਾਂ ਦੀਆਂ ਅੱਖਾਂ ਜਿਹੜੀਆਂ ਨੇ ਉਹਨਾਂ ਵਿੱਚੋਂ ਦ੍ਰਿਸ਼ਟੀ ਜਿਹੜੀ ਹੈ ਉਹ ਭੈੜੀ ਦ੍ਰਿਸ਼ਟੀ ਹੈ। ਬੋਲੇ ਕੌੜਾ ਜਿਹਬਾ ਕੀ ਫੂੜ, ਤੇ ਜਦੋਂ ਜ਼ਬਾਨ ਤੋਂ ਬੋਲਦੇ ਨੇ, ਪੰਜਾਬੀ ਦੀ ਕਹਾਵਤ ਹੈ ਮੁਰਦਾ ਬੋਲੂ ਤੇ ਖੱਫਣ ਪਾੜੂ, ਉਹਨਾਂ ਦੀ ਬੋਲੀ ਵੀ ਇਹੋ ਜਿਹੀ ਹੋਈ ਹੈ। ਜਿਹਬਾ ਜਿਹੜੀ ਹੈ ਫਜ਼ੂਲ ਗੱਲਾਂ ਕਰਨ ਨੂੰ ਤਿਆਰ ਰਹਿੰਦੀ ਹੈ। ਨਾਮ ਜਪਣ ਵੇਲੇ ਮੌਤ ਪੈਂਦੀ ਹੈ ਇਹਨੂੰ। ਜਦੋਂ ਸਿਮਰਨ ਦੀ ਗੱਲ ਆਉਂਦੀ ਹੈ, ਵਿਚਾਰ ਦੀ ਗੱਲ ਆਉਂਦੀ ਹੈ, ਉਦੋਂ ਇਹ ਜਿਹਬਾ ਚੁੱਪ ਕਰਦੀ, ਉਦੋਂ ਦੌੜਦਾ ਉੱਥੋਂ। ਜਿਹਬਾ ਵਿੱਚ ਫੂੜ ਹੈ, ਫਜ਼ੂਲ ਗੱਲਾਂ ਨੇ। ਸਦਾ ਭੂਖੀ ਪਿਰ ਜਾਣੈ ਦੂਰ, ਕਿਉਂਕਿ ਇਸ ਦ੍ਰਿਸ਼ਟੀ ਨੇ ਉਸ ਮਾਲਕ ਨੂੰ ਦੂਰ ਸਮਝੀ ਬੈਠ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਦੂਰ ਸਮਝ ਲਿਆ। ਇਸ ਕਰਕੇ ਮਹਾਰਾਜ ਕਹਿੰਦੇ ਉਹਦੇ ਅੰਦਰ ਭੁੱਖ ਬਣੀ ਰਹਿੰਦੀ ਹੈ। ਇਹਨਾਂ ਪਦਾਰਥਾਂ ਦੀ, ਇਸ ਹਉਮੈ ਦੀ, ਇਸ ਹੰਕਾਰ ਦੀ ਧੁੱਪ ਜਿਹੜੀ ਹੈ ਨਾ, ਭੁੱਖ ਜਿਹੜੀ ਉਹ ਬਣੀ ਰਹਿੰਦੀ।
ਐਸੀ ਇਸਤਰੀ ਰਾਮ ਇੱਕ ਰਾਮ ਉਪਾਈ। ਕਿ ਮੇਰੇ ਰਾਮ ਨੇ ਇੱਕ ਐਸੀ ਇਸਤਰੀ ਪੈਦਾ ਕੀਤੀ, ਭਾਵ ਐਸੀ ਦ੍ਰਿਸ਼ਟੀ ਪੈਦਾ ਹੋਈ, ਉਨ ਸਭ ਜਗ ਖਾਇਆ, ਹਮ ਗੁਰ ਰਾਖੇ ਮੇਰੇ ਭਾਈ। ਰਹਾਉ ਦੀ ਪੰਕਤੀ ਵਿੱਚ ਮਹਾਰਾਜ ਕਹਿੰਦੇ ਉਹ ਸੰਸਾਰ ਸਾਰਾ ਖਾ ਗਈ। ਇਹ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ। ਇਹ ਮਾਇਆ ਹੈ ਜੀ ਸਾਰੀ, ਹਉਮੈ, ਹੰਕਾਰ, ਪਖੰਡ, ਵਿਖਾਵਾ, ਇਹ ਸਾਰਾ ਮਾਇਆ ਹੈ। ਕੱਲਾ ਪੈਸਾ ਹੀ ਮਾਇਆ ਨਹੀਂ ਹੈ। ਇਹ ਮਾਇਆ ਜਿਤ ਹਰ ਵਿਸਰੈ, ਜਿਹਦੇ ਤੋਂ ਸਾਨੂੰ ਪ੍ਰਮਾਤਮਾ ਵਿਸਰ ਜਾਂਦਾ ਹੈ, ਉਹ ਮਾਇਆ ਹੈ। ਕਹਿੰਦੇ ਇਹਨੇ ਸਾਰੇ ਸੰਸਾਰ ਨੂੰ ਖਾ ਗਿਆ, ਉਹਨਾਂ ਦੀਆਂ ਚੰਗੀਆਂ ਬਿਰਤੀਆਂ, ਉਹਨਾਂ ਦੇ ਚੰਗੇ ਕਰਮ ਸਾਰੇ ਖਾ ਗਈ। ਹਮ ਗੁਰ ਰਾਖੇ ਮੇਰੇ ਭਾਈ। ਤੇ ਪੰਚਮ ਪਾਤਸ਼ਾਹ ਮੈਂ ਕਹਿੰਦੇ ਸਾਨੂੰ ਸਾਡੇ ਗੁਰੂ ਨੇ ਹੱਥ ਦੇ ਕੇ ਰੱਖ ਲਿਆ, ਸਾਨੂੰ ਗਿਆਨ ਦੇ ਕੇ ਇਹ ਤੋਂ ਬਚਾ ਲਿਆ। ਰਹਾਉ ਪਾਏ ਠਗੌਰੀ ਸਭ ਜਗ ਜੋਹਿਆ, ਬ੍ਰਹਮਾ ਵਿਸ਼ਨ ਮਹਾਦੇਵ ਮੋਹਿਆ। ਇਹਨੇ ਐਸੀ ਮੋਹ ਦੀ ਠਗੌਲੀ ਪਾਈ, ਕਿਉਂਕਿ ਮੋਹ ਵੀ ਮਾਇਆ ਹੈ। ਮੋਹ ਦੀ ਠਗੌਲੀ ਪਾ ਕੇ ਸਾਰੇ ਸੰਸਾਰ ਨੂੰ ਮੋਹ ਲਿਆ। 33 ਕਰੋੜ ਦੇਵਤੇ ਮੰਨੇ ਗਏ ਨੇ, ਉਹਨਾਂ ਦੇ ਤਿੰਨਾਂ ਦੇ ਜਿਹੜੇ ਆਗੂ ਨੇ ਬ੍ਰਹਮਾ ਵਿਸ਼ਨ ਮਹੇਸ਼, ਕਹਿੰਦੇ ਇਹਨੇ ਉਹ ਵੀ ਨਹੀਂ ਛੱਡੇ। ਬ੍ਰਹਮਾ ਵਿਸ਼ਨ ਮਹੇਸ਼ ਨੂੰ ਵੀ ਮੋਹਿਆ। ਜਦੋਂ ਉਹਨਾਂ ਦੀ ਕਥਾਵਾਂ ਪੜ੍ਹਦੇ ਹਾਂ ਆਪਾਂ ਤੇ ਉਹਨਾਂ ਵਿੱਚ ਵੇਖਦੇ ਹਾਂ ਕਿ ਉਹ ਵੀ ਮਾਇਆ ਦੇ ਅਧੀਨ ਹੋ ਗਏ। ਗੁਰਮੁਖ ਨਾਮ ਲੱਗੇ ਸੇ ਸੋਹਿਆ। ਪਰ ਪੰਚਮ ਪਾਤਸ਼ਾਹ ਮੈਂ ਕਹਿੰਦੇ ਜੇ ਗੁਰਮੁਖ ਹੋ ਗਏ, ਜਿਨ੍ਹਾਂ ਦਾ ਮੁਖ ਗੁਰੂ ਵੱਲ ਹੋ ਗਿਆ, ਉਹ ਨਾਮ ਵਾਲੇ ਪਾਸੇ ਲੱਗ ਗਏ, ਉਹ ਸੋਭਨੀਕ ਹੋ ਗਏ, ਉਹ ਇਹਦੇ ਤੋਂ ਬਚ ਗਏ। ਵਰਤ ਨੇਮ ਕਰ ਥਾਕੇ ਪਹੁ ਚਰਨਾ, ਤਟ ਤੀਰਥ ਭਵੇ ਸਭ ਧਰਮਾ। ਵਰਤ ਨੇਮ ਕਰ ਥਾਕੇ ਪਹੁ ਚਰਨਾ, ਕਹਿੰਦੇ ਕਰਮ ਕਾਂਡ ਕਰ ਕਰ ਥੱਕ ਗਏ। ਕੋਈ ਵਰਤ ਰੱਖਦਾ ਹੈ, ਕੋਈ ਨੇਮ ਕਰਦਾ ਵੀ ਇੰਨਾ ਨੇਮ ਹੈ ਮੇਰਾ, ਐ ਜਾਣਾ ਹੀ ਜਾਣਾ, ਮੈਂ ਆਹ ਕੰਮ ਕਰਨਾ ਹੀ ਕਰਨਾ ਹੈ। ਤੇ ਮਹਾਰਾਜ ਕਹਿੰਦੇ ਭਾਈ ਉਹ ਪਹੁਚਰਨ ਹੁੰਦਾ ਕਿ ਕੀਤੇ ਹੋਏ ਕਰਮਾਂ ਦਾ ਪਛਤਾਵਾ ਕਰ ਕਰਕੇ ਥੱਕ ਗਏ ਲੋਕ। ਤਟ ਤੀਰਥ ਭਵੇ ਸਭ ਧਰਨਾ, ਤਟਾਂ ਤੇ ਤੀਰਥਾਂ ਤੇ ਨਦੀਆਂ ਦੇ ਕਿਨਾਰਿਆਂ ਤੇ ਜਾ ਜਾ ਕੇ, ਗੰਗਾ ਤੇ ਸਰਸਵਤੀ ਤੇ ਮਹਾਰਾਜ ਕਹਿੰਦੇ ਉਹਨਾਂ ਦੇ ਜਾ ਜਾ ਕੇ ਉਹ ਸਾਰੀ ਧਰਤੀ ਘੁੰਮ ਕੇ ਵੇਖ ਲਿਆ। ਸੇ ਉਬਰੇ ਜੇ ਸਤਿਗੁਰ ਕੀ ਸਰਨਾ। ਪਰ ਇਹ ਸੰਸਾਰ ਸਾਗਰ ਤੋਂ ਪਾਰ ਉਹੀ ਹੋਏ ਨੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਗਏ, ਜਿਨ੍ਹਾਂ ਨੇ ਗਿਆਨਵਾਨ ਹੋ ਕੇ ਜਿਹੜੇ ਇਸ ਆਪਣੇ ਜੀਵਨ ਨੂੰ ਜਿਉਏ ਨਹੀਂ। ਤੇ ਫਿਰ ਮਹਾਰਾਜ ਕਹਿੰਦੇ ਦੇਖਾ ਦੇਖੀ ਸਭ ਕਰੈ, ਮਨਮੁਖ ਬੂਝ ਨਾ ਪਾਏ। ਕੋਹਲੂ ਦਾ ਬਲਦ ਚੱਲਦਾ ਤੇ ਬਹੁਤ ਹੈ, ਪਰ ਗੇੜੇ ਉੱਥੇ ਹੀ ਕੱਢਦਾ ਹੈ, ਜਾਂਦਾ ਕਿਤੇ ਨਹੀਂ, ਕਿਉਂਕਿ ਅੱਖਾਂ ਬੰਨੀਆਂ ਹੋਈਆਂ। ਉਹ ਇਹ ਸੋਚਦਾ ਕਿ ਮੈਂ ਬੜਾ ਪੈਂਡਾ ਕਰ ਲਿਆ, ਪਰ ਪੈਂਡਾ ਨਹੀਂ ਕੀਤਾ, ਉਹ ਤੇ ਕਰਮ ਕਾਂਡਾਂ ਦੇ ਚੱਕਰ ਵਿੱਚ ਹੀ ਪਿਆ ਹੋਇਆ, ਉੱਥੇ ਦੇ ਉੱਥੇ ਹੀ ਖੂਹ ਦੇ ਡੱਡੂ ਵਾਂਗੂ ਗੇੜਾ ਕੱਢੀ ਜਾਂਦਾ ਤੇ ਖੂਹ ਦਾ ਡੱਡੂ ਜਿਹੜਾ ਹੈ ਨਾ, ਉਹ ਖੂਹ ਨੂੰ ਹੀ ਆਪਣਾ ਜੀਵਨ ਮੰਨ ਲੈਂਦਾ ਬਸ। ਉਹ ਕਹਿੰਦਾ ਇਹ ਹੀ ਵੱਡਾ, ਇਸ ਤੋਂ ਵੱਡਾ ਕੋਈ ਹੈ ਨਹੀਂ, ਇਸ ਤੋਂ ਵੱਡਾ ਸਮੁੰਦਰ ਕੋਈ ਨਹੀਂ ਹੈ।
ਇਸ ਕਰਕੇ ਮਹਾਰਾਜ ਕਹਿੰਦੇ ਜਿਹੜੇ ਗੁਰੂ ਦੀ ਸ਼ਰਨ ਵਿੱਚ ਆਏ, ਜਿਹਨੇ ਆਪਣੀ ਮੈਂ ਨੂੰ ਛੱਡ ਦਿੱਤਾ, ਹੰਕਾਰ ਨੂੰ ਤਿਆਗ ਦਿੱਤਾ, ਉਹ ਹੀ ਉੱਭਰੇ ਨੇ, ਉਹ ਹੀ ਪਾਰ ਹੋਏ ਨੇ। ਮਾਇਆ ਮੋਹ ਸਭੋ ਜਗ ਬਾਧਾ, ਹਉਮੈ ਪਚੈ ਮਨਮੁਖ ਮੂਰਾਖਾ। ਮਾਇਆ ਦੇ ਮੋਹ ਨੇ ਸਾਰੇ ਸੰਸਾਰ ਨੂੰ ਬੰਨਿਆ ਹੋਇਆ ਮੋਹ ਨਾਲ। ਮੋਹ ਦੀ ਜੇਵੜੀ ਐਸੀ ਹੈ, ਮੋਹ ਦੀ ਰੱਸੀ ਇਹੋ ਜਿਹੀ ਹੈ ਜਿਹੜੀ ਤੋੜਨੀ ਬੜੀ ਔਖੀ। ਇਹ ਸੰਸਾਰ ਨੂੰ ਮਾਇਆ ਨਾਲ, ਮੋਹ ਨਾਲ ਬੰਨਿਆ ਹੋਇਆ। ਹਉਮੈ ਪਚੈ, ਤੇ ਦੂਜੇ ਆਪਣੇ ਹੰਕਾਰ ਵਿੱਚ ਹੀ ਗਲ ਗਏ ਲੋਕ। ਹੰਕਾਰ ਨੇ ਗਾਲ ਦਿੱਤਾ ਜੀਵਨ ਉਹਨਾਂ ਦਾ। ਮਨਮੁਖ ਮੂਰਾਖਾ, ਤੇ ਮਨ ਦੇ ਪਿੱਛੇ ਲੱਗ ਕੇ ਲੋਕ ਇਹ ਮੂਰਖਤਾਵਾਂ ਕਰਦੇ ਆ ਰਹੇ ਨੇ। ਮੈਂ ਨਾ ਮਾਨੋ ਦੀ ਅਵਸਥਾ ਹੈ ਜੀ ਇਹ ਸਾਰੀ। ਹਉਮੈ ਜਿਹੜੀ ਹੈ, ਹੰਕਾਰ ਜਿਹੜਾ ਹੈ, ਉਹ ਸਾਡੇ ਮਨ ਦੀ ਅੰਦਰ ਦੀ ਮੂਰਖਤਾ ਨੂੰ ਪ੍ਰਗਟ ਕਰਦਾ ਹੈ। ਗੁਰੂ ਨਾਨਕ ਬਾਂਹ ਪਕੜ ਹਮ ਰਾਖਾ। ਤੇ ਪੰਚਮ ਪਾਤਸ਼ਾਹ ਮਹਾਰਾਜ ਨੇ, ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਆਪ ਬਾਂਹ ਫੜ ਕੇ ਸਾਨੂੰ ਇਹਨਾਂ ਵਿਕਾਰਾਂ ਤੋਂ, ਇਸ ਮੋਹ ਮਾਇਆ ਤੋਂ ਰੱਖ ਲਿਆ, ਬਚਾ ਲਿਆ, ਜਾਣ ਨਹੀਂ ਦਿੱਤਾ, ਡੁੱਬਣ ਨਹੀਂ ਦਿੱਤਾ। ਆਸਾ ਮਹੱਲਾ ਪੰਜਵਾਂ। ਸਰਬ ਦੂਖ ਜਬ ਵਿਸਰੈ ਸੁਆਮੀ, ਈਹਾ ਊਹਾ ਕਾਮ ਨਾ ਪ੍ਰਾਨੀ। ਸੰਤ ਤ੍ਰਿਪਤਾਸੇ ਹਰ ਹਰ ਧਿਆਏ, ਕਰ ਕਿਰਪਾ ਆਪਣੇ ਨਾਏ ਲਾਏ। ਸਰਬ ਸੂਖ ਪ੍ਰਭ ਤੁਮਰੀ ਰਜ਼ਾਏ। ਰਹਾਉ। ਅਗਲੇ ਸ਼ਬਦ ਚ ਮਹਾਰਾਜ ਇਸ ਸੰਸਾਰ ਦੀ ਵਿਥਿਆ ਨੂੰ ਬਿਆਨ ਕਰਦੇ ਨੇ। ਸਰਬ ਦੂਖ ਜਬ ਬਿਸਰੈ ਸੁਆਮੀ, ਸਾਰੇ ਦੁੱਖ ਪ੍ਰਗਟ ਹੋ ਜਾਂਦੇ ਨੇ ਜਦੋਂ ਤੂੰ ਵਿਸਰ ਜਾਂਦਾ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈਂ ਤਾਂ ਸੇਵਾ। ਜਦੋਂ ਤੂੰ ਚੇਤੇ ਆਉਣਾ ਤਾਂ ਅੰਦਰ ਚਾਨਣ ਹੋ ਜਾਂਦਾ ਹੈ, ਲਾਈਟ ਬਲ ਜਾਂਦੀ ਹੈ, ਹਨੇਰਾ ਆਪਣੇ ਆਪ ਹੀ ਦੂਰ ਹੋ ਜਾਂਦਾ ਹੈ। ਤੇ ਜਦੋਂ ਤੂੰ ਵਿਸਰ ਜਾਂਦਾ, ਇੰਜ ਲੱਗਦਾ ਜਿਵੇਂ ਹਨੇਰਾ ਹੀ ਹਨੇਰਾ ਹੋ ਗਿਆ। ਇਹ ਦੁੱਖ, ਇਹ ਦਰਿੱਦਰਤਾ, ਇਹ ਹਉਮੈ, ਇਹ ਹੰਕਾਰ ਸਾਨੂੰ ਆਣ ਘੇਰਦੀ ਹੈ। ਈਹਾ ਊਹਾ ਕਾਮ ਨਾ ਪ੍ਰਾਨੀ। ਤੇ ਮਹਾਰਾਜ ਕਹਿੰਦੇ ਫਿਰ ਉਹਦੇ ਤੋਂ ਬਿਨਾਂ ਨਾ ਇੱਥੇ ਨਾ ਅੱਗੇ, ਨਾ ਲੋਕ ਤੇ ਨਾ ਪਰਲੋਕ, ਇਹ ਪ੍ਰਾਨੀ ਫਿਰ ਕਿਸੇ ਕੰਮ ਨਾ, ਕੋਈ ਕੰਮ ਕਰ ਹੀ ਨਾ ਸਕਿਆ ਆਪਣਾ, ਬਸ ਹਉਮੈ ਵਿੱਚ ਹੀ ਆਪਣਾ ਜੀਵਨ ਗਲ ਕੇ ਚਲਾ ਗਿਆ। ਹਰ ਹਰ ਧਿਆਏ ਸੰਤ ਤ੍ਰਿਪਤਾਸੇ ਹਰ ਹਰ ਧਿਆਏ। ਪਰ ਜਿਹੜੇ ਸੰਤ ਨੇ ਤੇਰੇ, ਜਿਹੜੇ ਤੇਰੇ ਪਿਆਰੇ ਨੇ, ਜਿਹੜੇ ਗੁਰਮੁਖ ਜਨ ਨੇ, ਉਹ ਰੱਜ ਗਏ। ਉਹਨਾਂ ਦੇ ਹਰੀ ਦੇ ਨਾਮ ਨੂੰ ਧਿਆਇਆ, ਉਹਨਾਂ ਅੰਦਰ ਕਿਸੇ ਕਿਸਮ ਦੀ ਕੋਈ ਭੁੱਖ ਨਹੀਂ। ਕਰ ਕਿਰਪਾ ਆਪਣੇ ਨਾਏ ਲਾਏ, ਤੂੰ ਆਪ ਕਿਰਪਾ ਕਰਕੇ ਉਹਨਾਂ ਉੱਤੇ, ਕਿਉਂਕਿ ਤੇਰੀ ਕਿਰਪਾ ਤੋਂ ਬਿਨਾਂ ਨਾਮ ਨਹੀਂ ਜਪਿਆ ਜਾ ਸਕਦਾ, ਤੇਰੀ ਕਿਰਪਾ ਤੋਂ ਬਿਨਾਂ ਸੰਗਤ ਵਿੱਚ ਵੀ ਨਹੀਂ ਆਇਆ ਜਾ ਸਕਦਾ, ਤੇਰੀ ਕਿਰਪਾ ਤੋਂ ਬਿਨਾਂ ਇਹ ਬਾਣੀ ਪੜ੍ਹ ਹੀ ਨਹੀਂ ਸਕਦੇ ਜੀ ਅਸੀਂ।
ਤੂੰ ਆਪ ਕਿਰਪਾ ਕੀਤੀ, ਉਹਨਾਂ ਨੂੰ ਨਾਮ ਵਾਲੇ ਪਾਸੇ ਲਾ ਦਿੱਤਾ। ਇਸ ਮੋਹ ਮਾਇਆ ਤੋਂ ਤਿਆਗ ਕੇ ਨਾਮ ਵਾਲੇ ਪਾਸੇ ਜੁੜ ਗਏ। ਸਰਬ ਸੂਖ ਪ੍ਰਭ ਤੁਮਰੀ ਰਜ਼ਾਏ, ਪ੍ਰਭੂ ਤੇਰੀ ਰਜ਼ਾ ਵਿੱਚ ਰਹਿੰਦਿਆਂ ਹੋਇਆਂ ਸਾਰੇ ਹੀ ਸੁੱਖ ਪ੍ਰਾਪਤ ਨੇ। ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਜਿਨ੍ਹਾਂ ਉੱਤੇ ਫਿਰ ਤੂੰ ਕਿਰਪਾ ਕਰਦਾ ਉਹਨਾਂ ਅੰਦਰ ਸੁੱਖ ਹੀ ਸੁੱਖ ਹੈ, ਕਿਉਂਕਿ ਸਦੀਵੀ ਸੁੱਖ, ਯੂਨੀਵਰਸਲ ਟਰੁੱਥ ਜਿਹੜਾ ਹੈ ਉਹ ਉਹਨਾਂ ਕੋਲ ਹੈ। ਤੂੰ ਆਪ ਕਿਰਪਾ ਕਰਕੇ ਇਹ ਨਾਮ ਦੀ ਦਾਤ ਉਹਨਾਂ ਦੀ ਝੋਲੀ ਪਾਈ ਹੈ। ਰਹਾਉ। ਸੰਗ ਹੋਵਤ ਕੋ ਜਾਣਤ ਦੂਰ, ਸੋ ਜਨ ਮਰਤਾ ਨਿਤ ਨਿਤ ਝੂਰ। ਜਿਹੜੀ ਚੀਜ਼ ਅੰਗ ਸੰਗ ਹੈ ਉਹਨੂੰ ਦੂਰ ਮੰਨੀ ਬੈਠਾ ਇਹ ਜੀਵ। ਕਹਿ ਰਵਿਦਾਸ ਹਾਥ ਪੈ ਨੇਰੈ। ਰਵਿਦਾਸ ਜੀ ਕਹਿੰਦੇ ਤੇਰੇ ਹੱਥ ਤੋਂ ਵੀ ਨੇੜੇ ਹੈ ਉਹ ਤੇ, ਪਰ ਅਸੀਂ ਉਹਨੂੰ ਦੂਰ ਸਮਝੀ ਬੈਠੇ ਹਾਂ। ਅਸੀਂ ਆਮ ਕਹਿੰਦੇ ਹਾਂ ਜੀ ਉੱਪਰ ਵਾਲਾ ਜਾਣੇ। ਕਿਹੜਾ ਉੱਪਰ ਵਾਲਾ ਹੈ ਜੀ? ਉਹ ਤੇਰੇ ਹਿਰਦੇ 'ਚ ਵਸਦਾ ਉਹ ਤੇ, ਤੂੰ ਤੇ ਉਹਦੀ ਅੰਸ਼ ਹੈ, ਉਹਦੀ ਜੋਤ ਤੇਰੇ ਅੰਦਰ ਹੈ, ਉਹਦੀ ਗੱਲ ਕਿਉਂ ਨਹੀਂ ਕਰਦਾ? ਇਸ ਕਰਕੇ ਮਹਾਰਾਜ ਕਹਿੰਦੇ ਉਹ ਦੂਰ ਸਮਝੀ ਬੈਠੇ ਨੇ। ਸੋ ਜਨ ਮਰਤਾ ਨਿਤ ਨਿਤ ਝੂਰ। ਜਿਹੜਾ ਦੂਰ ਸਮਝੀ ਬੈਠਾ ਕਹਿੰਦੇ ਹਰ ਰੋਜ਼ ਝੁਰਦਾ, ਹਰ ਰੋਜ਼ ਮਰਦਾ ਹੈ ਜੀ, ਹਰ ਰੋਜ਼। ਜਿਹੜੇ ਬੇਗੈਰਤ ਲੋਕ ਨੇ ਨਾ, ਉਹ ਹਰ ਰੋਜ਼ ਹੀ ਮਰਦੇ ਨੇ ਜੀ। ਜਿਨ ਸਭ ਕੁਛ ਦੀਆ ਤਿਸ ਚਿਤਵਤ ਨਾਹੇ, ਜਿਹਨੇ ਸਾਰਾ ਕੁਝ ਦਿੱਤਾ ਉਹਨੂੰ ਭੁੱਲ ਗਿਆ। ਦਾਤ ਪਿਆਰੀ ਵਿਸਰਿਆ ਦਾਤਾਰ, ਦਾਤਾਂ ਦੇਣ ਵਾਲੇ ਨੂੰ ਭੁੱਲ ਗਿਆ ਤੇ ਦਾਤਾਂ ਨਾਲ ਜੁੜ ਗਿਆ। ਮਹਾ ਵਿਖਿਆ ਮੈਂ ਦਿਨ ਰੈਣ ਜਾਏ। ਇਸ ਤਰ੍ਹਾਂ ਇਸ ਜ਼ਹਿਰ ਨੂੰ ਪੀਂਦਾ ਹੋਇਆ, ਠੱਗੀਆਂ ਕਰਦਾ ਹੋਇਆ, ਝੂਠ ਬੋਲਦਾ ਹੋਇਆ, ਵਿਕਾਰ ਕਰਮ ਕਰਦਾ ਹੋਇਆ, ਭੈੜੀਆਂ ਸੋਚਾਂ ਸੋਚਦਾ ਹੋਇਆ, ਕਹਿੰਦੇ ਦਿਨ ਰਾਤ ਇਸ ਜ਼ਹਿਰ ਨੂੰ ਪੀਂਦਿਆਂ ਨਿਕਲ ਰਿਹਾ ਹੈ। ਦਿਨ ਰਾਤ ਅੰਮ੍ਰਿਤ ਦਾ ਕੁੰਡ ਤੇਰੇ ਅੰਦਰ ਹੈ, ਪਰ ਆਲੇ ਦੁਆਲੇ ਜ਼ਹਿਰ ਹੀ ਜ਼ਹਿਰ ਹੈ। ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਜ਼ਹਿਰ ਨੂੰ ਪੀ ਕੇ ਹੀ ਮਸਤ ਹੋਇਆ ਹੋਇਆ। ਕਹੋ ਨਾਨਕ ਪ੍ਰਭ ਸਿਮਰੋ ਏਕ, ਗਤ ਪਾਈਐ ਗੁਰ ਪੂਰੈ ਟੇਕ। ਤੇ ਪੰਚਮ ਪਾਤਸ਼ਾਹ ਫਿਰ ਸਾਨੂੰ ਤਰੀਕਾ ਦੱਸਦੇ ਨੇ ਕਿ ਭਾਈ ਗੁਰਮੁਖ ਪਿਆਰਿਆ, ਉਸ ਵਾਹਿਗੁਰੂ ਅਕਾਲ ਪੁਰਖ ਨੂੰ, ਉਸ ਇੱਕ ਨੂੰ ਸਿਮਰਨਾ ਕਰ, ਥਾਂ ਥਾਂ ਤੇ ਨਾ ਭੱਜ। ਕਹੋ ਨਾਨਕ ਪ੍ਰਭ ਸਿਮਰੋ ਏਕ, ਉਹ ਪ੍ਰਭੂ ਇੱਕੋ ਹੀ ਹੈ, ਉਹਦੇ ਨਾਮ ਵੱਖਰੇ ਵੱਖਰੇ ਹੋ ਸਕਦੇ ਨੇ, ਉਸ ਨੂੰ ਸਿਮਰਨਾ ਕਰ। ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਅਸੀਂ ਸਿਮਰਦੇ ਨਹੀਂ, ਉਂਝ ਗੱਲਾਂ ਦੇ ਬਹੁਤ ਧਨੀ ਆ। ਗੱਲਾਂ ਸਾਡੇ ਕੋਲੋਂ ਜਿੰਨੀਆਂ ਮਰਜ਼ੀ ਸੁਣ ਲਓ, ਇੰਝ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਸਾਨੂੰ ਮਹਾਰਾਜ ਨੇ ਤਰੀਕਾ ਦੱਸਿਆ ਕਿ ਅੰਮ੍ਰਿਤ ਵੇਲਾ ਉੱਠ, ਅੰਮ੍ਰਿਤ ਵੇਲੇ ਉੱਠ ਕੇ ਉਸ ਪ੍ਰਭੂ ਨੂੰ ਸਿਮਰਨਾ ਕਰ, ਇਸ਼ਨਾਨ ਕਰ, ਬਾਣੀ ਪੜ੍ਹ, ਸੰਗਤ ਵਿੱਚ ਆ, ਸੰਗਤ ਵਿੱਚ ਆ ਕੇ ਵਿਚਾਰ ਕਰਨੀ ਕਰ। ਇਹ ਕੰਮ ਸਹਿਜੇ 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 ਆਪਣੇ ਆਪ ਹੀ ਹੋ ਜਾਏਗਾ। ਜਿਸ ਤਰ੍ਹਾਂ ਬਚਪਨ ਤੋਂ ਜਵਾਨੀ 'ਚ ਆਉਣ ਲੱਗਿਆ ਤੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਦੋਂ ਜਵਾਨ ਹੋ ਗਿਆ ਤੇ ਕਦੋਂ ਬੁੱਢਾ ਹੋ ਗਿਆ। ਕਹਿੰਦੇ ਤੈਨੂੰ ਪਤਾ ਨਹੀਂ ਲੱਗਣਾ ਉਹ ਤੇਰੇ ਹਿਰਦੇ 'ਚ ਕਦੋਂ ਵਸ ਗਿਆ ਤੇ ਕਦੋਂ ਉਹਨੇ ਤੇਰੇ 'ਤੇ ਕਿਰਪਾ ਕੀਤੀ, ਕਦੋਂ ਉਹਨੇ ਬਖਸ਼ਿਸ਼ ਕੀਤੀ। ਇਹ ਸਹਿਜੇ ਸਹਿਜੇ ਇਸ ਤਰ੍ਹਾਂ ਹੀ ਤੇਰੇ ਅੰਦਰ ਪ੍ਰਕਾਸ਼ ਹੋ ਜਾਏਗਾ, ਗੁਣਾਂ ਦਾ ਪ੍ਰਕਾਸ਼ ਹੋ ਜਾਏਗਾ। ਉਹ ਆਪ ਕਿਰਪਾ ਕਰੇਗਾ, ਉਹ ਬਖਸ਼ਿਸ਼ ਕਰੇਗਾ। ਗਤ ਪਾਈਐ ਗੁਰਪੂਰੈ ਟੇਕ। ਇਸ ਕਰਕੇ ਉਸ ਪ੍ਰਭੂ ਦੀ, ਉਸ ਵਾਹਿਗੁਰੂ ਅਕਾਲ ਪੁਰਖ ਦੀ ਸ਼ਰਨ ਲੈਣਾ ਕਰ, ਉਹਦੀ ਟੇਕ ਰੱਖ, ਤੇਰੀ ਅਵਸਥਾ ਬਣ ਜਾਏਗੀ। ਤੂੰ ਜਿਉਂਦੇ ਜੀ ਇਹਨਾਂ ਵਿਕਾਰਾਂ ਤੋਂ ਮੁਕਤ ਹੋ ਜਾਏਗਾ, ਫਿਰ ਮਰਨ ਤੋਂ ਬਾਅਦ ਤੇਰੀ ਗਤੀ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਪੈਣੀ। ਜਦੋਂ ਪ੍ਰਾਣੀ ਮਰ ਜਾਂਦਾ ਨਾ, ਅਸੀਂ ਉਦੋਂ ਫਿਰ ਭੋਗ ਤੇ ਕਹਿੰਦੇ ਹਾਂ, ਬਾਬਾ ਜੀ ਇਹ ਸ਼ਬਦ ਪੜ੍ਹਿਓ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭਵਜਲ ਫੇਰਾ। ਉਹ ਅਬ ਕੀ ਬਾਰ ਤੋਂ ਭਾਵ ਹੁਣ ਆ ਮਨੁੱਖਾ ਜਨਮ ਜਿਉਂਦੇ ਜੀ, ਜਿਉਂਦੇ ਜੀ ਸਾਨੂੰ ਬਖਸ਼, ਮਰਨ ਤੋਂ ਬਾਅਦ ਸਾਨੂੰ ਕੀ ਪਤਾ ਕਿੱਥੇ ਹੈ ਕਿ ਨਹੀਂ ਹੈ। ਅਸੀਂ ਤੇ ਜਿਉਂਦੇ ਜੀ ਮੋਏ ਹੋਏ ਜੋ ਮੁਕਤ ਦਏ ਕੋ ਮੁਕਤ ਨਾ ਦੀਜੈ ਪਹਿਲਾ। ਨਾਮਦੇਵ ਜੀ ਕਹਿੰਦੇ ਮਰਨ ਤੋਂ ਬਾਅਦ ਸਾਨੂੰ ਮੁਕਤੀ ਨਹੀਂ ਚਾਹੀਦੀ, ਮਰਨ ਤੋਂ ਬਾਅਦ ਮੁਕਤੀ ਨਹੀਂ ਚਾਹੀਦੀ, ਜਿਉਂਦੇ ਜੀ ਅਸੀਂ ਮੁਕਤੀ ਚਾਹੁੰਦੇ ਹਾਂ ਇਸ ਵਿਕਾਰਾਂ ਤੋਂ, ਇਸ ਹਉਮੈ ਤੋਂ, ਇਸ ਹੰਕਾਰ ਤੋਂ, ਇਸ ਈਰਖਾ ਤੋਂ, ਇਹਨਾਂ ਬਖੀਲੀਆਂ ਤੋਂ, ਇਹਨਾਂ ਭੈੜੇ ਕਰਮਾਂ ਤੋਂ। ਤੇ ਤੁਸੀਂ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਜਦੋਂ ਅਸੀਂ ਤੁਹਾਡਾ ਆਸਰਾ ਲੈ ਲਿਆ ਤੇ ਸਤਿਗੁਰੂ ਫਿਰ ਕਿਰਪਾ ਕਰਦੇ ਨੇ, ਉਹ ਬਖਸ਼ਿਸ਼ ਕਰਦੇ ਨੇ, ਉਹ ਭੈੜੇ ਪਾਸੇ ਨਹੀਂ ਜਾਣ ਦਿੰਦੇ। ਆਸਾ ਮਹੱਲਾ ਪੰਜਵਾਂ। ਨਾਮ ਜਪਤ ਮਨ ਤਨ ਸਭ ਹਰਿਆ, ਕਲਮਲ ਦੋਖ ਸਗਲ ਪਰਹਰਿਆ। ਹੁਣ ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਨੇ ਨਾਮ ਜਪਿਆ, ਜਿਨ੍ਹਾਂ ਨੇ ਟੇਕ ਲਈ, ਉਹਨਾਂ ਦਾ ਤਨ ਵੀ ਤੇ ਮਨ ਸਭ ਹਰਿਆ ਭਰਿਆ ਹੈ, ਪ੍ਰਫੁੱਲਤ ਹੈ, ਪੋਜ਼ਿਟਿਵ ਹੈ ਅੰਦਰ, ਨੈਗੇਟਿਵਿਟੀ ਖਤਮ ਹੋ ਗਈ ਅੰਦਰਲੀ। ਸਗਲ ਕਲਮਲ ਦੋਖ ਸਗਲ ਪਰਹਰਿਆ, ਕਲਮਲ ਪਾਪ, ਭੈੜੀ ਸੋਚ, ਭੈੜੇ ਵਿਚਾਰ, ਭੈੜੇ ਦੋਖ ਸਭ ਦੂਰ ਕਰ ਦਿੱਤੇ। ਹੁਣ ਭੈੜਾ ਖਿਆਲ ਮਨ ਵਿੱਚ ਆਉਂਦਾ ਹੀ ਨਹੀਂ ਹੈ। ਸੋਈ ਦਿਵਸ ਭਲਾ ਮੇਰੇ ਭਾਈ, ਹਰ ਗੁਣ ਗਾਏ ਪਰਮਗਤ ਪਾਈ। ਰਹਾਉ ਦੀ ਅਵਸਥਾ ਵਿੱਚ ਮੈਂ ਕਹਿੰਦਾ ਭਰਾਵਾ, ਉਹ ਦਿਨ ਸਭ ਤੋਂ ਚੰਗਾ ਹੈ ਜਦੋਂ ਅਸੀਂ ਉਸ ਵਾਹਿਗੁਰੂ ਅਕਾਲ ਪੁਰਖ ਦੇ ਗੁਣਾਂ ਨੂੰ ਗਾਇਨ ਕੀਤਾ ਤੇ ਪਰਮ ਅਵਸਥਾ ਨੂੰ ਪ੍ਰਾਪਤ ਕਰ ਗਏ। ਅਸੀਂ ਇਹਨਾਂ ਵਿਕਾਰਾਂ ਤੋਂ ਉੱਪਰ ਉੱਠੇ। ਉਸ ਪ੍ਰਭੂ ਨਾਲ ਸਿਮਰਨ ਕਰਦੇ ਕਰਦੇ ਜਦੋਂ ਅਸੀਂ ਆਪਣੇ ਨਿੱਜ ਘਰ ਵਿੱਚ ਪਹੁੰਚੇ, ਉਹ ਦਿਨ ਸਭ ਤੋਂ ਵਧੀਆ ਦਿਨ ਸੀ। ਸਾਰ ਜਨਾਂ ਕੇ ਪੂਜੇ ਪੈਰ, ਮਿਟੇ ਅਪਦਰ ਮਨ ਤੇ ਬੈਰ। ਅਸੀਂ ਸਾਧ ਸੰਗ ਵਿੱਚ ਆ ਕੇ ਨਿਮਰਤਾ ਨਾਲ ਉਹਨਾਂ ਗੁਰਮੁਖਾਂ ਦੇ ਚਰਨੀਂ ਡਿੱਗੇ ਆ ਕੇ, ਮਨ ਵਿੱਚ ਜਿਹੜੇ ਉਪੱਦਰ ਸਨ, ਜਿਹੜੇ ਅਸੀਂ ਪਾਲੀ ਬੈਠੇ ਸੀ, ਉਹ ਨਹੀਂ ਚੰਗਾ, ਉਹ ਨਹੀਂ ਚੰਗਾ, ਉਹ ਵੀ ਮਾੜਾ ਹੈ, ਉਹ ਵੀ ਮਾੜਾ ਹੈ, ਕਹਿੰਦੇ ਮਨ ਤੋਂ ਬੈਰ ਵਿਸਰ ਗਏ, ਨਿਕਲ ਗਿਆ ਮਨ ਚੋਂ ਬੈਰ। ਵਿਸਰ ਗਈ ਸਭ ਤਾਤ ਪਰਾਈ, ਸਭ ਤੇ ਜਬ ਤੇ ਸਾਧ ਸੰਗਤ ਮੋਹਿ ਪਾਈ।
ਗੁਰ ਪੂਰੇ ਮਿਲ ਝਗੜ ਚੁਕਾਇਆ, ਪੰਚ ਦੂਤ ਸਭ ਵਸਗਤ ਆਇਆ। ਪੂਰੇ ਗੁਰੂ ਨਾਲ ਜੁੜੇ, ਮਨ ਦੇ ਝਗੜੇ ਖਤਮ ਹੋ ਗਏ। ਇਹ ਮਨ ਜਿਹੜਾ ਝਗੜਾ ਖੜ੍ਹਾ ਹੀ ਰੱਖਦਾ ਸੀ ਨਾ ਕੋਈ ਨਾ ਕੋਈ, ਕਹਿੰਦੇ ਇਹ ਮਨ ਹੁਣ ਨਿੱਜ ਘਰ ਵਿੱਚ ਆਨੰਦ ਨਾਲ ਸਹਿਜ ਅਵਸਥਾ ਵਿੱਚ ਉਸ ਰਸ ਨੂੰ ਪੀ ਰਿਹਾ ਹੈ। ਇਹ ਪੰਜੇ ਦੂਤ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹੁਣ ਮਹਾਰਾਜ ਕਹਿੰਦੇ ਇਹ ਵਸ ਵਿੱਚ ਨੇ, ਇਹ ਕਾਬੂ ਵਿੱਚ ਨੇ। ਇਹ ਪੰਜੇ ਹੋਣੇ ਜ਼ਰੂਰੀ ਨੇ ਜੀ, ਕਿਤੇ ਭੁਲੇਖਾ ਖਾ ਜਾਈਏ ਅਸੀਂ। ਇਹ ਮਰਦੇ ਨਹੀਂ, ਇਹ ਅਖੀਰ ਤੱਕ ਜਦੋਂ ਅਸੀਂ ਸਰੀਰ ਛੱਡਾਂਗੇ ਉਦੋਂ ਜਾਂਦੇ ਨੇ, ਅਖੀਰ ਤੱਕ ਰਹਿੰਦੇ ਨੇ, ਪਰ ਇਹ ਕਾਬੂ ਵਿੱਚ ਨੇ। ਜਿਨ੍ਹਾਂ ਗੁਰਮੁਖਾਂ ਦੇ ਕਾਬੂ ਵਿੱਚ ਨੇ ਉਹ ਸੁਖੀ ਨੇ, ਤੇ ਜਿਨ੍ਹਾਂ ਨੇ ਉਹਨਾਂ ਨੂੰ ਕਾਬੂ ਕੀਤਾ ਹੋਇਆ ਫਿਰ ਉਹ ਲੋਕ ਦੁਖੀ ਨੇ। ਕਿਉਂਕਿ ਘਰ ਦੇ ਵਿੱਚ ਮੈਂ ਬਹੁਤ ਵਾਰੀ ਬੇਨਤੀ ਕੀਤੀ ਹੈ, ਘਰ ਵਿੱਚ ਹਰ ਚੀਜ਼ ਹੋਣੀ ਜ਼ਰੂਰੀ, ਘਰ ਵਿੱਚ ਅੱਗ ਹੋਣੀ ਜ਼ਰੂਰੀ ਹੈ ਜੀ, ਪਰ ਰਸੋਈ 'ਚ ਜਦੋਂ ਉਹ ਪਰਦਿਆਂ ਨੂੰ ਲੱਗ ਜਾਏ ਤੇ ਘਰ ਉੱਡ ਜਾਂਦਾ ਹੈ। ਕਾਮ ਹੋਣਾ ਜ਼ਰੂਰੀ ਹੈ, ਕ੍ਰੋਧ ਹੋਣਾ ਜ਼ਰੂਰੀ ਹੈ, ਲੋਭ ਹੋਣਾ ਜ਼ਰੂਰੀ ਹੈ, ਮੋਹ ਹੋਣਾ ਜ਼ਰੂਰੀ ਹੈ, ਹੰਕਾਰ ਹੋਣਾ ਵੀ ਜ਼ਰੂਰੀ ਹੈ। ਕਮ ਸੇ ਕਮ ਕੌਨਫੀਡੈਂਸ ਤਾਂ ਹੋਵੇ ਬੰਦੇ ਨੂੰ ਆਪਣੇ ਆਪ ਤੇ, ਇਹ ਨਹੀਂ ਕਿ ਹਰੇਕ ਹੀ ਆ ਕੇ ਦੱਬ ਜਾਏ ਕੋਈ। ਇਸ ਕਰਕੇ ਸਾਨੂੰ ਮਹਾਰਾਜ ਨੇ ਪਹਿਰਾਵਾ ਵੀ ਇਸੇ ਕਰਕੇ ਦਿੱਤਾ ਹੈ ਕਿ ਪਹਿਰਾਵਾ ਸ਼ੇਰਾਂ ਵਾਲਾ ਪਾ ਕੇ ਰੱਖੀਂ, ਪਰ ਅੰਦਰੋਂ ਹਿਰਨ ਵਾਂਗੂ ਰਹੀਂ, ਬਾਹਰੋਂ ਬਦਾਮ ਵਾਂਗੂ ਸਖਤ ਰਹੀਂ, ਅੰਦਰੋਂ ਨਰਮ ਰਹੀਂ। ਅੰਦਰੋਂ ਗਰੀਬੀ ਹੈ, ਨਿਮਰਤਾ ਵਾਲਾ ਜੀਵਨ ਨਿਮਰਤਾ ਵਾਲਾ ਹੈ, ਪਰ ਜਿਹੜਾ ਪਹਿਰਾਵਾ ਦਿਖਾਵਾ ਜਿਹੜਾ ਹੈ ਉਹ ਸ਼ੇਰਾਂ ਵਾਲਾ ਰੱਖੀਂ। ਤੇ ਜੇ ਇਕੱਲਾ ਬਾਹਰਲਾ ਪਹਿਰਾਵਾ ਹੀ ਹੈ ਫਿਰ ਕੋਈ ਫਾਇਦਾ ਨਹੀਂ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ, ਪੰਜੇ ਵਸ ਜਦੋਂ ਵਸ ਵਿੱਚ ਆ ਗਏ, ਕਾਬੂ ਵਿੱਚ ਨੇ, ਕੰਟਰੋਲ ਵਿੱਚ ਨੇ। ਘਰ ਦੇ ਵਿੱਚ ਆਪਾਂ ਰੱਖਦੇ ਹਾਂ, ਕੁੱਤੇ ਰੱਖੇ ਨੇ ਲੋਕਾਂ ਨੇ, ਸ਼ੇਰ ਵੀ ਰੱਖੇ ਨੇ, ਘੋੜੇ ਰੱਖੇ ਨੇ, ਬਲਦ ਰੱਖਦੇ ਹਾਂ ਆਪਾਂ ਘਰਾਂ ਦੇ ਨੇ, ਉਹਨਾਂ ਨੂੰ ਨੱਥ ਪਾ ਕੇ ਰੱਖਦੇ ਹਾਂ। ਜੇ ਉਹ ਨੱਥ ਫੜੀ ਹੋਈ ਹੈ, ਕਾਬੂ ਵਿੱਚ ਨੇ, ਤਾਂ ਤੇ ਉਹ ਗੱਡਾ ਲੈ ਜਾਣਗੇ ਜੀ ਅੱਗੇ ਤੱਕ, ਤੇ ਜੇ ਉਹੀ ਕਾਬੂ ਨਾ ਰਹੇ ਫਿਰ ਗੱਡਾ ਵੀ ਪਲਟੇਗਾ। ਇਹ ਚੀਜ਼ਾਂ ਨੇ ਜਿਹੜੀ ਸਾਰੀਆਂ ਮਹਾਰਾਜ ਨੇ ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਇਹ ਪੰਜੇ ਦੂਤ ਹੁਣ ਵਸ ਵਿੱਚ ਨੇ। ਵਸਗਤ ਆਇਆ ਜਿਸ ਮਨ ਵਸਿਆ ਹਰ ਨਾਮ, ਨਾਨਕ ਤਿਸ ਉੱਪਰ ਕੁਰਬਾਨ। ਇਹ ਹੈ ਜੀ ਨਾਮ ਦਾ ਵਸਣਾ। ਜਦੋਂ ਇਹ ਪੰਜੇ ਸਾਡੇ ਕਾਬੂ ਵਿੱਚ ਆ ਜਾਣ, ਜਦੋਂ ਮਨ ਵਿੱਚ ਨਿਮਰਤਾ ਆ ਜਾਏ, ਜਦੋਂ ਇਹ ਮਨ ਭੈੜੀਆਂ ਸੋਚਾਂ ਸੋਚਣੀਆਂ ਬੰਦ ਕਰ ਦੇ, ਭੈੜੇ ਵਿਚਾਰ ਆਉਣੇ ਬੰਦ ਹੋ ਜਾਣ, ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਦਾ ਨਾਮ ਹਿਰਦੇ 'ਚ ਚੱਲ ਪਏ, ਅੰਦਰ ਜੋਤ ਪ੍ਰਗਟ ਹੋ ਜਾਏ, ਤੇ ਪਾਤਸ਼ਾਹ ਕਹਿੰਦੇ ਜਿਸ ਮਨ ਵਸਿਆ ਹਰ ਨਾਮ। ਇਸ ਤਰ੍ਹਾਂ ਜਿਹਦੇ ਹਿਰਦੇ ਵਿੱਚ ਉਹ ਪ੍ਰਭੂ ਦਾ ਨਾਮ ਵਸ ਗਿਆ, ਨਾਨਕ ਤਿਸ ਉੱਪਰ ਕੁਰਬਾਨ। ਤੇ ਪੰਜਵੇਂ ਨਾਨਕ ਸਾਹਿਬ ਸ੍ਰੀ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮੈਂ ਆਪ ਉਹਨਾਂ ਤੋਂ ਸਦਕੇ ਜਾਨਾ, ਮੈਂ ਉਹਨਾਂ ਤੋਂ ਕੁਰਬਾਨ ਜਾਨਾ, ਮੈਂ ਉਹਨਾਂ ਤੋਂ ਬਲਿਹਾਰ ਜਾਨਾ, ਜਿਨ੍ਹਾਂ ਦਾ ਜੀਵਨ ਇਸ ਤਰ੍ਹਾਂ ਬਣ ਗਿਆ, ਜਿਨ੍ਹਾਂ ਨੇ ਆਪਣੇ ਆਪ ਉੱਤੇ ਕੰਟਰੋਲ ਕਰ ਲਿਆ, ਜਿਹੜੇ ਆਪਣੇ ਜੀਵਨ ਵਿੱਚ ਸਵਸਥ ਹੋ ਕੇ ਚੱਲਦੇ ਨੇ, ਇਸ ਸੰਸਾਰ ਵਿੱਚ ਰਹਿੰਦੇ ਹੋਏ, ਇਸ ਪਰਿਵਾਰ ਵਿੱਚ ਰਹਿੰਦੇ ਹੋਏ, ਜਿਨ੍ਹਾਂ ਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਉਸ ਪ੍ਰਭੂ ਨੂੰ ਧਿਆਉਂਦੇ ਨੇ, ਸਿਮਰਦੇ ਨੇ ਤੇ ਸੱਚੀ ਸੁੱਚੀ ਕਿਰਤ ਕਰਦੇ ਨੇ। ਇਹ ਨਹੀਂ ਕਿ ਅਸੀਂ ਤੜਕੇ ਅੰਮ੍ਰਿਤ ਵੇਲੇ ਵੀ ਉੱਠਦੇ ਹਾਂ, ਨਿਤਨੇਮ ਵੀ ਕਰਦੇ ਹਾਂ ਤੇ ਸਾਰਾ ਦਿਨ ਫਿਰ ਝੂਠ ਬੋਲਦੇ ਹਾਂ, ਠੱਗੀਆਂ ਕਰਦੇ ਹਾਂ, ਮਿਲਾਵਟਾਂ ਕਰਦੇ ਹਾਂ। ਉਹ ਦੋ ਚੀਜ਼ਾਂ ਨਹੀਂ ਹੋ ਸਕਦੀਆਂ ਕਿ ਇੱਕ ਭਾਂਡੇ ਵਿੱਚ ਅਸੀਂ ਅੰਮ੍ਰਿਤ ਵੀ ਪਾਈ ਜਾਂਦੇ ਹਾਂ, ਉਹ ਭਾਂਡੇ ਵਿੱਚ ਅਸੀਂ ਜ਼ਹਿਰ ਵੀ ਪਾਈ ਜਾਂਦੇ ਹਾਂ, ਫਿਰ ਅੰਮ੍ਰਿਤ ਵੀ ਜ਼ਹਿਰ ਹੋ ਜਾਂਦਾ ਹੈ। ਸੋ ਇਸ ਕਰਕੇ ਸਾਨੂੰ ਮਹਾਰਾਜ ਸਮਝਾ ਰਹੇ ਨੇ ਕਿ ਮੈਂ ਉਹਨਾਂ ਤੋਂ ਸਦਕੇ ਜਾਨਾ, ਮੈਂ ਉਹਨਾਂ ਤੋਂ ਬਲਿਹਾਰ ਜਾਨਾ, ਜਿਹੜੇ ਇਸ ਤਰ੍ਹਾਂ ਤੇਰੇ ਪ੍ਰਭੂ ਤੈਨੂੰ ਸਿਮਰਦੇ ਨੇ, ਤੈਨੂੰ ਯਾਦ ਕਰਦੇ ਨੇ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸੰਭਾਲਿਆ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਿੱਧੇ ਰਾਹ ਪਾਇਆ, ਜਿਨ੍ਹਾਂ ਉੱਤੇ ਤੂੰ ਕਿਰਪਾ ਕੀਤੀ ਹੈ, ਕਿਉਂਕਿ ਤੇਰੀ ਕਿਰਪਾ ਤੋਂ ਬਿਨਾਂ ਇਹ ਨਹੀਂ ਹੋ ਸਕਦਾ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਅਸੀਂ ਤੁਹਾਡੀ ਸ਼ਰਨ ਡਿੱਗੇ ਹਾਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।